ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ, ਮੇਰੇ ਨਾਲ ਅੱਜ ਹੰਟਰ। ਇੱਕ ਵੀਡੀਓ ਦੇਖ ਰਹੇ ਹੋ, ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ ਪਿਛਲੇ ਕੁਝ ਘੰਟਿਆਂ ਤੋਂ। ਇੱਕ ਬਹਿਰੂਪੀਆ ਦੇਖ ਰਹੇ ਹੋ, ਬਹਿਰੂਪੀਆ ਹੀ ਕਹੂੰਗਾ ਮੈਂ ਇਸ ਨੂੰ, ਬਹਿਰੂਪੀਆ ਦੇਖ ਰਹੇ ਹੋ। ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਇਹ ਰੂਪ ਬਣਾਇਆ ਹੋਇਆ ਇਸ ਨੇ ਅਤੇ ਨਾਲ ਲੋਕ ਵੀ ਬੈਠੇ ਨੇ, ਸਵਾਗਤ ਕਰ ਰਹੇ ਨੇ ਇਸ ਦਾ। ਜਦੋਂ ਇਹ ਵੀਡੀਓ ਬਾਹਰ ਆਉਂਦੀ ਹੈ, ਸਿੱਖ ਸੰਗਤਾਂ ਦੇ ਵਿੱਚ ਭਾਰੀ ਰੋਸ ਹੈ। ਕੱਲੀਆਂ ਸਿੱਖ ਸੰਗਤਾਂ ਨਹੀਂ ਕਹਿ ਸਕਦੇ, ਜਿਹੜੇ ਵੀ ਸਿੱਖ ਧਰਮ ਦੀ ਇੱਜ਼ਤ ਕਰਦੇ ਨੇ, ਸਤਿਕਾਰ ਕਰਦੇ ਨੇ ਸਿੱਖ ਧਰਮ ਦਾ, ਉਹਨਾਂ ਦੇ ਵਿੱਚ ਰੋਸ ਹੈ। ਤੇ ਤੁਸੀਂ ਹੁਣ ਇਸ ਵੀਡੀਓ ਦੇ ਜਿਹੜੇ ਕਮੈਂਟ ਨੇ, ਜਦੋਂ ਕਮੈਂਟ ਪੜ੍ਹੋਗੇ ਤਾਂ ਤੁਹਾਨੂੰ ਪਤਾ ਲੱਗ ਜੂ ਕਿ ਆਖਰ ਕਿੰਨਾ ਕੁ ਗੁੱਸਾ ਲੋਕਾਂ ਦੇ ਵਿੱਚ ਆ। ਸਭ ਤੋਂ ਪਹਿਲਾਂ ਮੇਰੇ ਨਾਲ ਹੰਟਰ ਹੈ, ਬਾਈ ਦਾ ਸਵਾਗਤ ਕਰ ਲੈਣਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਹੈ?
ਬਹੁਤ ਵਧੀਆ ਵੀਰੇ। ਅੱਛਾ, ਇੱਕ ਗੱਲ ਦੱਸੋ, ਜਿਵੇਂ ਮੈਂ ਕਿਹਾ ਕਿ ਵੀਡੀਓ ਹੈ ਜਿਹੜੀ ਬਹਿਰੂਪੀਆ ਦੇਖ ਰਹੇ ਹੋ ਤੁਸੀਂ, ਕੌਣ ਇਹ, ਕੌਣ ਲੋਕ ਨੇ ਜਿਹੜੇ ਥੋੜੇ ਦਿਨਾਂ ਮਗਰੋਂ ਆ ਕੇ ਅਜਿਹੀਆਂ ਹਰਕਤਾਂ ਕਰਦੇ ਨੇ?
ਹਾਂ।
ਕੀ ਦੇਖਦੇ ਹੋ ਤੁਸੀਂ ਇਹਨਾਂ ਚੀਜ਼ਾਂ ਨੂੰ, ਕਿਵੇਂ ਸੋਚਦੇ ਹੋ?
ਸੰਧੂ ਸਾਹਿਬ, ਜਿਵੇਂ ਆਪਾਂ ਅਕਸਰ ਹੀ ਸੋਸ਼ਲ ਮੀਡੀਆ ਤੇ ਵੀ ਦੇਖਦੇ ਆ ਚੀਜ਼ਾਂ, ਨਾ ਹੀ ਤਾਂ ਸਿੱਖ ਮਾੜੇ ਨੇ, ਨਾ ਹੀ ਹਿੰਦੂ ਮਾੜੇ ਨੇ, ਨਾ ਮੁਸਲਮਾਨ, ਨਾ ਈਸਾਈ। ਹਰੇਕ ਧਰਮ ਦੇ ਵਿੱਚ ਨਾ ਕੁਝ ਅਨਸਰ ਹੁੰਦੇ ਨੇ। ਜਿਵੇਂ ਕਿ ਆਪਾਂ ਜੇ ਥੋੜੇ ਜਿਹੇ ਕੁਝ ਕੁ ਦਿਨਾਂ ਦੀ ਗੱਲ ਕਰੀਏ, ਪਿੱਛੇ ਚਲੇ ਜਾਈਏ, ਕੈਨੇਡਾ ਦੇ ਵਿੱਚ ਕੀ ਕੁਝ ਹੋ ਰਿਹਾ ਹੈ ਤੇ ਉਹਦਾ ਜਿਹੜਾ ਪਰਦਾ ਫਾਸ਼ ਹੋਇਆ, ਉਹ ਜਿਹੜੇ ਗੁਜਰਾਤ ਦੇ ਬੰਦੇ ਫੜੇ ਗਏ ਨੇ, ਜਿਹੜੇ ਆਪ ਹਿੰਦੂ ਹੋ ਕੇ ਮੰਦਰਾਂ ਦੇ ਉੱਤੇ ਖਾਲਿਸਤਾਨ ਲਿਖਦੇ ਸੀਗੇ। ਠੀਕ ਹੈ, ਉਸੇ ਤਰ੍ਹਾਂ ਹੁਣ ਉਹਨਾਂ ਦੇ ਵਿੱਚ ਆਪਾਂ ਕਹੀਏ ਵੀ ਯਾਰ ਹਿੰਦੂ ਆਪ ਹੀ ਖਾਲਿਸਤਾਨ ਲਿਖੀ ਜਾਂਦੇ ਸੀ ਸਿਰਫ ਭੜਕਾਉਣ ਦੇ ਮਾਰੇ। ਹੁਣ ਮੰਨ ਲਓ ਇਹ ਕਿਸੇ ਤਬਕੇ ਚੋਂ ਨੇ, ਹਿੰਦੂ ਤਬਕੇ ਚੋਂ ਹੋਣਗੇ ਜਾਂ ਮੁਸਲਮਾਨ ਤਬਕੇ ਚੋਂ ਜਾਂ ਈਸਾਈ ਤਬਕੇ ਚੋਂ, ਕਿਸੇ ਵੀ ਤਬਕੇ ਚੋਂ ਨੇ, ਇਹ ਜਾਣ ਬੁੱਝ ਕੇ ਉਹ ਚੀਜ਼ ਨੂੰ ਭੜਕਾ ਰਹੇ ਨੇ ਤਾਂ ਕਿ ਹਿੰਦੂ ਸਿੱਖਾਂ ਦੀ ਜਿਹੜੀ ਆਪਸੀ ਹੈ ਬਣੀ ਹੋਈ ਹੈ, ਉਹ ਫੁੱਟ ਪੈ ਜੇ। ਇਹ ਕੁਝ ਕੁ ਲੋਕ ਹੁੰਦੇ ਨੇ, ਇਹ ਚਾਹੁੰਦੇ ਨਹੀਂ ਹੈਗੇ ਵੀ ਯਾਰ ਹਿੰਦੂ, ਮੁਸਲਮਾਨ, ਸਿੱਖ ਇਹ ਸਾਰੇ ਭਾਈਚਾਰਾ ਬਣਾ ਕੇ ਰੱਖਣ।
ਨਾ ਜਿਵੇਂ ਆਪਾਂ ਦੇਖ ਰਹੇ ਹਾਂ ਵੀਡੀਓ ਦੇ ਵਿੱਚ, ਜਿਹੜਾ ਬਹਿਰੂਪੀਆ ਕਿਹਾ ਮੈਂ, ਬਿਲਕੁਲ ਐਦਾਂ ਵੀ ਭੁਲੇਖਾ ਪੈਂਦਾ ਕਿਵੇਂ ਬਾਬੇ ਦੀ ਆਪਾਂ ਫੋਟੋ ਦੇਖਦੇ, ਕਿਉਂਕਿ ਅਸਲੀ ਚ ਗੁਰੂ ਨਾਨਕ ਦੇਵ ਜੀ ਕਿਸੇ ਨੇ ਦੇਖੇ ਨਹੀਂ, ਉਹ ਵੀ ਕਲਪਨਾ ਇੱਕ ਹੈ ਨਾ।
ਹਾਂ ਜੀ, ਕਲਪਨਾ, ਬਿਲਕੁਲ ਬਿਲਕੁਲ
ਤੇ ਪਰ ਇਹਨਾਂ ਨੂੰ ਯਾਰ ਜਮੀ ਸ਼ਰਮ ਨਹੀਂ, ਇਹਨਾਂ ਨੂੰ ਪਤਾ ਵੀ ਸਾਫ਼-ਸਾਫ਼ ਮਨਾਹੀ ਆ, ਨਾ ਤਾਂ ਕੋਈ ਕਰੈਕਟਰ ਕਰ ਸਕਦੇ ਹੋ ਕਿਸੇ ਵੀ ਫਿਲਮ ਦੇ ਵਿੱਚ। ਅੱਜ ਤੱਕ ਕਿਸੇ ਵੀ ਗੁਰੂ ਦਾ ਕੋਈ ਕਿਰਦਾਰ ਨਿਭਾਇਆ ਨਹੀਂ ਕਿਸੇ ਵੀ ਫਿਲਮ ਦੇ ਵਿੱਚ।
ਬਿਲਕੁਲ
ਅਗਰ ਆਪਾਂ ਇੱਕ ਫਿਲਮ ਆਈ ਸੀ ਦਾਰਾ ਸਿੰਘ ਦੀ, ਅਗਰ ਆਪਾਂ ਉਹਨੂੰ ਛੱਡ ਦਈਏ, ਉਹਦੇ ਉੱਪਰ ਵੀ ਰੋਕ ਲੱਗੀ ਸੀ ਬਾਅਦ ਦੇ ਵਿੱਚ।
ਰੋਕ ਲੱਗ ਗਈ ਸੀ, ਬਿਲਕੁਲ ਬਿਲਕੁਲ
ਹੁਣ ਜਦੋਂ ਇਹ ਵੀਡੀਓ ਸਾਹਮਣੇ ਆਉਂਦੀ ਹੈ, ਸਿੱਖ ਜਥੇਬੰਦੀਆਂ ਨੇ ਜਿਹੜੀਆਂ ਇਹ ਦੇਖਦੀਆਂ ਨੇ ਸਭ, ਅਗਰ ਵੀ ਕਿਤੇ ਕੋਈ ਗੜਬੜ ਹੁੰਦੀ ਹੈ ਉਸ ਤੋਂ ਬਾਅਦ ਸਾਹਮਣੇ ਆਉਂਦੇ ਨੇ।
ਬਿਲਕੁਲ।
ਇੱਕ ਮੈਂ ਇੱਥੇ ਜ਼ਿਕਰ ਕਰਨਾ ਚਾਹੂੰਗਾ, ਇੱਕ ਤਾਂ ਹਰਮੀਤ ਸਿੰਘ ਪਿੰਕਾ ਨੇ ਦਿੱਲੀ ਤੋਂ, ਜਦੋਂ ਵੀ ਸਿੱਖਾਂ ਦੇ ਉੱਪਰ ਕੋਈ ਮੁਸੀਬਤ ਆਉਂਦੀ ਹੈ ਉਹ ਸਾਹਮਣੇ ਜ਼ਰੂਰ ਆਉਂਦੇ ਨੇ।
ਜੀ,
ਉਹਨਾਂ ਨੇ ਇਹ ਵੀਡੀਓ ਪੋਸਟ ਕਰੀ ਸੀ ਜਿਸ ਦਾ ਤੁਸੀਂ ਸਕਰੀਨਸ਼ਾਟ ਦੇਖ ਰਹੇ ਹੋ। ਉਸ ਤੋਂ ਪਹਿਲਾਂ ਵੀ ਕਿਸੇ ਨੇ ਕਰੀ ਹੋਣੀ, ਪਰ ਇਹਨਾਂ ਨੇ ਪਾ ਕੇ ਸਾਰਿਆਂ ਨੂੰ ਸੁਚੇਤ ਕਰਿਆ ਸੀ ਸਿੱਖਾਂ ਨੂੰ ਕਿ ਭਾਈ ਆਹ ਦੇਖ ਲਓ ਐਸਾ ਕੁਝ ਹੋ ਰਿਹਾ। ਤਾਂ ਕਮੈਂਟਾਂ ਦੇ ਵਿੱਚ ਉਹਨਾਂ ਨੇ ਰਿਪਲਾਈ ਵੀ ਕਰਿਆ ਕਿ ਜਿਹੜੀ ਕਾਰਵਾਈ ਹੈ ਸ਼ੁਰੂ ਕਰ ਦਿੱਤੀ ਹੈ, ਇਸ ਨੂੰ ਭਾਲਿਆ ਜ਼ਰੂਰ ਜਾਊਗਾ, ਸ਼ਾਇਦ ਜਦੋਂ ਤੱਕ ਇਹ ਵੀਡੀਓ ਤੁਹਾਡੇ ਸਾਹਮਣੇ ਜਾਵੇ ਤਾਂ ਉਦੋਂ ਤੱਕ ਇਹ ਇਸ ਦੇ ਉੱਪਰ FIR ਵਗੈਰਾ ਦਰਜ ਹੋ ਗਈ ਹੋਵੇ। ਇੱਕ ਮੈਂ ਇੱਥੇ ਜ਼ਿਕਰ ਕਰਨਾ ਚਾਹੂੰਗਾ ਪਰਮਜੀਤ ਸਿੰਘ ਅਕਾਲੀ, ਇਹਨਾਂ ਨੇ ਵੀ ਇੱਕ ਪੋਸਟ ਪਾਈ ਹੈ, ਕਿਉਂਕਿ ਇੱਕ ਨਾ ਅਫਵਾਹ, ਸਭ ਤੋਂ ਪਹਿਲਾਂ ਇਹ ਗੱਲ ਕਰਦੇ ਹਾਂ ਕਿ ਵੀਡੀਓ ਹੈ ਕਿੱਥੇ ਦੀ ਆ, ਲੋਕਾਂ ਨੂੰ ਪਤਾ ਨਹੀਂ, ਕਿਉਂਕਿ ਦੇਖ ਲੋਕ ਕਹਿੰਦੇ ਨੇ ਬੰਬੇ ਦੀ ਵੀਡੀਓ ਹੈ। ਪਰ ਇੱਥੇ ਪਰਮਜੀਤ ਸਿੰਘ ਅਕਾਲੀ ਨੇ, ਉਹਨਾਂ ਨੇ ਸਾਫ਼-ਸਾਫ਼ ਕਿਹਾ ਕਿ ਮੈਂ ਪੜ੍ਹ ਕੇ ਸੁਣਾ ਦਿੰਦਾ, ਇਹਨਾਂ ਨੇ ਆਪਣਾ ਇੱਕ ਪੋਸਟ ਪਾਈ ਹੈ, ਪੋਸਟ ਦੇ ਵਿੱਚ ਕਿਹਾ ਕਿ ਜੋ ਵੀਡੀਓ ਵਾਇਰਲ ਹੋਈ ਸੀ ਜਿਸ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਵਰਗਾ ਸਰੂਪ ਬਣਾ ਕੇ ਨਕਲ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਪਰਮਜੀਤ ਸਿੰਘ ਅਕਾਲੀ ਜੀ ਵੱਲੋਂ ਉਸ ਵੀਡੀਓ ਦੀ ਸੱਚਾਈ ਦਾ ਪਤਾ ਕਰਨ ਲਈ ਰਾਤ ਹੀ ਸਿੱਖਾਂ ਨੂੰ ਵੀ ਬੰਬੇ ਆਖਿਆ ਸੀ ਕਿ ਇਹਦਾ ਪਤਾ ਕਰੋ। ਉਹ ਕਹਿੰਦੇ ਵੀ ਹੁਣ ਪਤਾ ਲੱਗਿਆ ਜਿਹੜੀ ਵੀਡੀਓ ਹੈ ਇਹ ਮੁੰਬਈ ਦੀ ਨਹੀਂ ਹੈਗੀ, ਇਹ ਵੀਡੀਓ ਬੰਬੇ ਦੀ ਵੀਡੀਓ ਨਹੀਂ ਹੈਗੀ, ਇਹ ਮੱਧ ਪ੍ਰਦੇਸ਼ ਦੇ ਸ਼ਿਰੋਲ ਸ਼ਹਿਰ ਦੀ ਵੀਡੀਓ ਹੈ। ਤਾਂ ਇਹਨਾਂ ਨੇ ਕਿਹਾ ਕਿ ਜਿਹੜੇ ਸਿੱਖ ਨੇ ਇਕਜੁੱਟ ਰਹਿਣ ਇਹ ਤੇ ਆਪਣਾ ਵੀ ਗੱਲਬਾਤ ਚੱਲ ਰਹੀ ਆ, ਟੀਮ ਉੱਥੇ ਭੇਜੀ ਗਈ ਆ ਮੱਧ ਪ੍ਰਦੇਸ਼ ਤੇ ਇਸ ਬਹਿਰੂਪੀਏ ਦੇ ਉੱਪਰ ਜਿਹੜੀ ਕਾਰਵਾਈ ਹੈ, ਕਾਰਵਾਈ ਜਲਦੀ ਹੀ ਕੀਤੀ ਜਾਊਗੀ। ਹੁਣ ਅਗਰ ਮੈਂ ਗੱਲ ਕਰਾਂ ਹੰਟਰ, ਕਿਸ ਤਰੀਕੇ ਦੀ ਕਾਰਵਾਈ ਬਣਦੀ ਹੈ ਇਸ ਬੰਦੇ ਦੇ ਉੱਪਰ, ਕਿਉਂਕਿ ਸਿੱਖ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ ਤੇ ਲੋਕ ਇੱਕ ਸੰਗ ਰਹਿ ਗਏ ਦੇਖ ਕੇ ਕਿ ਯਾਰ ਇਹ ਹੋ ਕੀ ਰਿਹਾ। ਸ਼ਾਇਦ ਇੱਕ ਦੋ ਹੀ ਕੇਸ ਨੇ ਜੋ ਵੈਸੇ ਮੇਰੀ ਨਿਗਾਹ ਦੇ ਵਿੱਚ ਜਿਹੜਾ ਹੁਣ ਸੋਸ਼ਲ ਮੀਡੀਆ ਤੇ ਆਇਆ ਪਹਿਲਾ ਕੇਸ ਆ। ਕਿਵੇਂ ਦੇਖਦੇ ਹੋ ਕਿ ਕੀ ਕਾਰਵਾਈ ਹੋਣੀ ਚਾਹੀਦੀ ਹੈ?
295 ਤਾਂ ਸਿੱਧੀ ਬਣਦੀ ਹੈ, ਹਨਾ?
295 ਬਿਲਕੁਲ।
ਪਰ ਮੈਨੂੰ ਲੱਗਦਾ ਵੀ ਨਾ 295 ਲੱਗ ਕੇ ਨਾ ਲੋਕਾਂ ਦਾ ਮਤਲਬ ਕਿ ਲੋਕਾਂ ਦੀ ਤਸੱਲੀ ਜਿਹੀ ਨਹੀਂ ਹੁੰਦੀ, ਕਿਉਂਕਿ ਜੇ ਇੱਕ ਬੰਦੇ ਤੇ ਮੰਨ ਲਓ 295 ਲੱਗ ਗਈ ਤਾਂ 200 ਬੰਦਾ ਤਾਂ ਘੱਟੋ ਘੱਟ ਸੁਧਰੇ ਨਾ। ਪਰ ਆਪਾਂ ਆਏ ਦਿਨ ਦੇਖਦੇ ਹਾਂ ਵੀ 295 ਲੋਕਾਂ ਨੇ ਇੱਕ ਆਮ ਜਿਹੀ ਧਾਰਾ ਮਾਰ ਕੇ ਵੀ ਕੋਈ ਚੱਕਰ ਨਹੀਂ ਯਾਰ, ਲੱਗ ਜੂਗੀ ਲੱਗ ਜੂਗੀ। ਤੇ ਮੈਨੂੰ ਲੱਗਦਾ ਵੀ ਇਕੱਲੇ ਚਲੋ ਆਪਾਂ ਸਿੱਖ ਧਰਮ ਨੂੰ ਬਿਲੋਂਗ ਕਰਦੇ ਹਾਂ, ਪਰ ਮੈਂ ਕਹਿੰਦਾ ਵੀ ਇਕੱਲਾ ਸਿੱਖ ਧਰਮ ਕਿਉਂ, ਕਿਸੇ ਵੀ ਧਰਮ ਦੀ ਅਗਰ ਕਿਸੇ ਠੇਸ ਪਹੁੰਚਾਈ ਜਾਂਦੀ ਹੈ, ਜਾਂ ਜਿਵੇਂ ਹੁਣ ਕਈ ਵਾਰੀ ਆਪਾਂ ਦੇਖਦੇ ਹਾਂ ਰੂਪ, ਲੋਕ ਸ਼ਿਵ ਸ਼ੰਕਰ ਦਾ ਰੂਪ ਬਣਾਈ ਫਿਰਦੇ ਹੁੰਦੇ ਨੇ, ਕ੍ਰਿਸ਼ਨ ਮਹਾਰਾਜ ਦਾ। ਹੁਣ ਕਈ ਵਾਰ ਤਾਂ ਵੀਡੀਓ ਵਾਇਰਲ ਹੁੰਦੀਆਂ ਨੇ, ਸ਼ਿਵ ਸ਼ੰਕਰ ਜੀ ਦਾ ਰੂਪ ਬਣਾਇਆ ਹੁੰਦਾ, ਸਿਗਰਟਾਂ ਪੀਂਦੇ ਹੁੰਦੇ ਨੇ, ਜਾਂ ਜ਼ਿਆਦਾ ਬੀੜੀਆਂ ਖਾਂਦੇ ਪੀਂਦੇ ਹੁੰਦੇ ਨੇ। ਮੈਂ ਕਹਿੰਦਾ ਵੀ ਕਿਸੇ ਵੀ ਗੁਰੂ ਪੀਰ ਮਹਾਰਾਜ ਦੀ ਇਹ ਬਣਨੀ ਨਹੀਂ ਚਾਹੀਦੀ ਹੈ ਨਾ, ਡੁਪਲੀਕੇਟ ਕਾਪੀ ਬਣਨੀ ਨਹੀਂ ਚਾਹੀਦੀ। ਫਿਰ ਜੇ ਕੋਈ ਬਣਾਉਂਦਾ ਜਾਂ ਕਿਸੇ ਦੀਆਂ ਜਿਹੜੀਆਂ ਧਾਰਮਿਕ ਭਾਵਨਾਵਾਂ ਨੇ ਠੇਸ ਪਹੁੰਚਾਉਂਦਾ, ਮੈਨੂੰ ਲੱਗਦਾ ਵੀ 295 ਹੁਣ ਛੋਟੀ ਰਹਿ ਗਈ।
ਛੋਟੀ ਰਹਿ ਗਈ ਗੱਲ।
ਹਾਂ, ਧਾਰਾ ਕੁਛ ਐਸੀ ਹੋਣੀ ਚਾਹੀਦੀ ਹੈ, ਕਿਉਂਕਿ ਆਏ ਦਿਨ ਆਪਾਂ ਦੇਖ ਰਹੇ ਹਾਂ ਵੀ ਜਿਹੜਾ ਜ਼ੁਲਮ ਹੈ ਨਾ, ਜਿਹੜਾ ਜ਼ੁਲਮ ਵੱਧ ਰਿਹਾ ਹੈ, ਇਹ ਘਟਣ ਦੀ ਜਗ੍ਹਾ ਨਾ ਲਗਾਤਾਰ ਵੱਧਦਾ ਜਾ ਰਿਹਾ। ਮਤਲਬ ਲੋਕ ਹੋਰ ਉੱਪਰ ਦੀ ਸੋਚ ਰਹੇ ਨੇ, ਹੋਰ ਉੱਪਰ ਦੀ ਸੋਚ ਰਹੇ ਨੇ, ਨੀਚੇ ਆਉਣ ਦਾ ਨਾਂ ਨਹੀਂ ਲੈ ਰਹੇ।
ਤੇ ਅਗਰ ਆਪਾਂ ਗੱਲ ਕਰਦੇ ਹਾਂ ਹੁਣ ਇਹ ਜਿਹੜਾ ਬੰਦਾ, ਇਹਦਾ ਪਤਾ ਵੀ ਲੱਗ ਜੂਗਾ ਥੋੜੇ ਸਮੇਂ ਦੇ ਵਿੱਚ ਕਿ ਆਖਰ ਇਹ ਹੈ ਕਿੱਥੇ ਦਾ ਸੀ। ਮਾਫੀ ਵਾਲੀ ਵੀਡੀਓ ਤਾਂ ਇਹਦੀ ਸਾਹਮਣੇ ਆਊਗੀ ਆਊਗੀ, ਸਭ ਨੂੰ ਪਤਾ। ਤੇ ਕਮੈਂਟਾਂ ਦੇ ਵਿੱਚ ਵੀ ਜਦੋਂ ਆਪਾਂ ਦੇਖਦੇ ਹਾਂ ਤਾਂ ਕਮੈਂਟਾਂ ਦੇ ਵਿੱਚ ਵੀ ਬਹੁਤ
ਕਮੈਂਟਾਂ ਦੇ ਵਿੱਚ ਬਹੁਤ ਵਿਰੋਧ ਹੋ ਰਿਹਾ, ਕਮੈਂਟਾਂ ਦੇ ਵਿੱਚ ਬਹੁਤ ਵਿਰੋਧ ਹੋ ਰਿਹਾ। ਜਿਵੇਂ ਆਪਾਂ ਦੇਖ ਰਹੇ ਹਾਂ ਲੋਕ ਕੁੱਲ ਮਿਲਾ ਕੇ ਨਾ ਲੋਕ ਜਿਹੜੀ ਸਾਡੀ ਸੰਗਠਨ ਹੈ, ਜਿਹੜੀ ਆਪਣਾ ਆਪਾਂ ਸਿੱਖੀ ਧਰਮ ਦੇ ਵਿੱਚ ਜਿਹੜੇ ਸਿੱਖ ਆਗੂ ਨੇ, ਉਹਨਾਂ ਨੂੰ ਵੀ ਲੋਕ ਕਿਤੇ ਨਾ ਕਿਤੇ ਲਾਹਨਤਾਂ ਪਾਉਂਦੇ ਨਜ਼ਰ ਆਉਂਦੇ ਨੇ, ਕਿਉਂਕਿ ਆਏ ਦਿਨ ਸਾਡੇ ਕਿਤੇ ਗੁਰੂ ਸਾਹਿਬਾਨਾਂ ਦੀ, ਕਿਤੇ ਸਾਡੇ ਗੁਰੂ ਗ੍ਰੰਥ ਸਾਹਿਬ ਦੀ, ਕਿਤੇ ਨਾ ਕਿਤੇ ਮਤਲਬ ਉਹ ਚੀਜ਼ ਹੁੰਦੀ ਜਾ ਰਹੀ ਹੈ ਵੀ ਲੋਕਾਂ ਦੇ ਨੱਥ ਪਾਉਣ ਦੀ ਜਗ੍ਹਾ ਨਾ ਲੋਕ ਖੁੱਲੇ ਛੱਡੇ ਹੋਏ ਨੇ, ਕਦੇ ਕੋਈ ਆ ਕੇ ਕੁਛ ਕਰ ਜਾਂਦਾ, ਕਦੇ ਕੋਈ ਆ ਕੇ। ਤੇ ਸਿੱਖ ਧਰਮ ਕੋਈ ਇੰਨਾ ਛੋਟਾ ਧਰਮ ਨਹੀਂ ਹੈਗਾ ਵੀ ਜਿਹਦੇ ਵਿੱਚ ਹਰੇਕ ਆ ਕੇ ਛੇੜਛਾੜ ਕਰ ਜੇ।
ਬਿਲਕੁਲ
ਬਹੁਤ ਬਹੁਤ ਸਮਝਣ ਯੋਗ ਗੱਲ ਹੈ, ਬਹੁਤ ਸੋਚਣ ਯੋਗ ਗੱਲ ਹੈ। ਕਿਤੇ ਨਾ ਕਿਤੇ ਸਾਨੂੰ ਸਖਤ ਕਦਮ ਚੱਕਣੇ ਪੈਣਗੇ, ਨਹੀਂ ਤਾਂ ਉਹ ਦਿਨ ਦੂਰ ਨਹੀਂ ਹੈਗੇ ਇਹ ਲੋਕ ਨਾਟਕਾਂ ਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਹਰਕਤਾਂ ਕਰਨਗੇ।
ਬਿਲਕੁਲ, ਇਹਨਾਂ ਦਾ ਵੱਸ ਚੱਲੇ ਤਾਂ ਇਹ ਕਰਨ, ਪਰ ਅਜੇ ਇਹਨਾਂ ਨੂੰ ਡੰਡਾ ਦਿਖਦਾ ਮੂਹਰੇ।
ਜੀ।
ਜੇ ਇਹਨਾਂ ਦਾ ਵੱਸ ਚੱਲੇ ਤਾਂ ਕਰਨ। ਕੋਸ਼ਿਸ਼ ਬਹੁਤ ਕਰੀ ਆ ਲੋਕਾਂ ਨੇ, ਗੁਰੂ ਗੋਬਿੰਦ ਸਿੰਘ ਜੀ ਦੇ ਉੱਪਰ ਵੀ ਫਿਲਮ ਬਣਾਉਣ ਦੀ ਕੋਸ਼ਿਸ਼ ਕਰੀ, ਬਾਬੇ ਨਾਨਕ ਦੇ ਉੱਪਰ ਵੀ।
ਸੰਧੂ ਸਾਹਿਬ, ਹਾਂ ਸੰਧੂ ਸਾਹਿਬ, ਮੈਨੂੰ ਇੱਕ ਗੱਲ ਹੋਰ ਲੱਗਦੀ ਹੈ। ਦੇਖੋ ਆਪਾਂ ਲੋਕ ਹਨਾ ਪੰਜਾਬੀਅਤ ਨੂੰ ਲੈ ਕੇ ਹਮੇਸ਼ਾ ਵੱਖਵਾਦੀ, ਅੱਤਵਾਦੀ ਹਮੇਸ਼ਾ ਕਹਿੰਦੇ ਨੇ, ਪਰ ਤੁਸੀਂ ਇਹ ਗੱਲ ਨਾਲ ਸਹਿਮਤ ਹੋ ਨਾ, ਕਦੇ ਇਹ ਅੱਤਵਾਦੀਆਂ ਨੇ, ਵੱਖਵਾਦੀਆਂ ਨੇ ਦੂਸਰੇ ਕਿਸੇ ਵੀ ਧਰਮ ਨੂੰ ਕਦੇ ਠੇਸ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੋਵੇ ਜਾਂ ਕਦੇ ਵੀ ਇਸ ਤਰ੍ਹਾਂ ਦੀ ਕੋਈ ਕੋਝੀ ਹਰਕਤ ਕਰੀ ਹੋਵੇ ਜਿਹਦੇ ਕਰਕੇ ਕਿਸੇ ਦਾ ਦਿਲ ਦੁਖਿਆ ਹੋਵੇ?
ਨਾ, ਬਿਲਕੁਲ ਸਹੀ ਗੱਲ ਹੈ। ਜਦੋਂ ਵੀ ਕਿਤੇ ਮੁਸੀਬਤ ਪੈਂਦੀ ਹੈ ਜਿਹੜੇ ਸਿੱਖ ਨੇ ਸਭ ਤੋਂ ਪਹਿਲਾਂ ਅੱਗੇ ਆਉਂਦੇ ਨੇ, ਹੈ ਨਾ ਉਹ। ਪਰ ਇੱਥੇ ਗੱਲ ਇਹ ਵੀ ਹੈ ਨਾ, ਇਕੱਲੇ ਲੰਗਰ ਵਾਲੇ ਨਾ ਸਮਝ ਲਿਓ, ਇਹੀ ਜਿਹੀਆਂ ਹਰਕਤਾਂ ਕਰਦੇ ਹੋ ਤਾਂ ਡੰਗ ਵਾਲੇ ਵੀ ਹੈਗੇ ਆ, ਹੈ ਨਾ?
ਜੀ।
ਤੇ ਹੁਣ ਅਗਰ ਆਪਾਂ ਗੱਲ ਕਰਦੇ ਹਾਂ, ਵੀਡੀਓ ਦੀ ਗੱਲ ਹੋ ਗਈ ਤੇ ਦੇਖਦੇ ਹਾਂ ਕਿ ਸ਼ਾਮ ਤੱਕ ਆਖਰ ਹੋਰ ਕਿਹੜੀ ਵੱਡੀ ਅਪਡੇਟ ਪਹੁੰਚਦੀ ਹੈ ਇਸ ਵੀਡੀਓ ਨੂੰ ਲੈ ਕੇ, ਕਿਉਂਕਿ ਸਿੱਖ ਨੇ ਜਿਹੜੇ ਦੇਖ ਰਹੇ ਨੇ ਆਗੂਆਂ ਵੱਲ ਕਿ ਆਖਰ ਕਦੋਂ FIR ਦਰਜ ਕਰਵਾਈ ਜਾਂਦੀ ਹੈ ਇਸ ਬੰਦੇ ਦੇ ਉੱਪਰ, ਹੈ ਨਾ?
ਕਰਵਾਈ ਜਾਂਦੀ ਹੈ, ਬਿਲਕੁਲ, ਬਿਲਕੁਲ, ਬਿਲਕੁਲ।
ਤੇ ਅਸਲੀ ਜਿਹੜਾ ਬੰਦੇ ਦਾ ਨਾਮ ਪਤਾ ਉਹ ਵੀ ਸਾਹਮਣੇ ਆਉਣਾ ਚਾਹੀਦਾ ਕਿ ਆਖਰ ਐਸੀ ਹਰਕਤ ਕਰੀ ਕਿਉਂ, ਕੀ ਸੀ ਪਿੱਛੇ, ਕੋਈ ਹੈਗਾ ਸੀ ਇਹ ਸਾਜ਼ਿਸ਼ ਸੀ ਜਾਂ ਫਿਰ ਕੋਈ ਚਾਣਚੱਕ ਹੋਇਆ, ਜਿਵੇਂ ਕਹਿ ਦਿੰਦੇ ਨੇ ਕਿ ਚਾਣਚੱਕ ਹੋ ਗਿਆ, ਹੈ ਨਾ, ਗਲਤੀ ਹੋ ਗਈ। ਤਾਂ ਮਿੱਤਰੋ, ਬਾਕੀ ਵੀਡੀਓ ਦੇ ਵਿੱਚ ਤੁਸੀਂ ਵੀ ਕਮੈਂਟ ਕਰਕੇ ਜਰੂਰ ਦੱਸਿਓ ਕਿ ਆਖਰ ਕੀ ਸਜ਼ਾ ਮਿਲਣੀ ਚਾਹੀਦੀ ਹੈ। ਅਗਰ ਤੁਹਾਨੂੰ ਪਤਾ ਕਿ ਪੂਰਾ ਨਾਮ ਪਤਾ ਜਾਂ ਵੀ ਕਿੱਥੇ ਦੀ, ਕਿਵੇਂ ਸ਼ਹਿਰ ਤਾਂ ਮੈਂ ਦੱਸਤਾ ਵੀ ਕਿਹੜੇ ਗਲੀ ਮੁਹੱਲੇ ਦੀ ਆ, ਤਾਂ ਕਮੈਂਟਾਂ ਦੇ ਵਿੱਚ ਪਿੰਨ ਜ਼ਰੂਰ ਕਰਿਓ। ਧੰਨਵਾਦ ਡਾਕਟਰ ਭਾਈ ਤੁਹਾਡਾ ਵੀ ਗੱਲਬਾਤ ਕਰਨ ਵਾਸਤੇ।